ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੋਈ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਸੜਕਾਂ ਤੇ ਨਿਕਲਣ ਤੋਂ ਵੀ ਡਰ ਲੱਗਦਾ ਹੈ। ਕੱਲੀ ਕੁੜੀ ਜੋ ਕਿ ਘਰ ਤੋਂ ਕੰਮ ਦੇ ਲਈ ਨਿਕਲੀ ਸੀ, ਰਾਹ ਦੇ ਵਿੱਚ ਹੀ ਇੱਕ ਸਰਦਾਰ ਮੁੰਡੇ ਦੇ ਵੱਲੋਂ ਉਸ ਨੂੰ ਸਰੇਆਮ ਸੜਕ ਤੇ ਲੰਮੇ ਪਾ ਕੇ ਵੱਢਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਜਾਨ ਲੈ ਲਈ ਜਾਂਦੀ ਹੈ। ਇਸ ਪੂਰੀ ਘਟਨਾ ਤੋਂ ਬਾਅਦ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਸਰੇਆਮ ਹੀ, ਜਿੱਥੇ ਆਸੇ-ਪਾਸੇ ਲੋਕ ਵੀ ਮੌਜੂਦ ਸੀ, ਦਿਨ ਦੇ ਵਿੱਚ ਇਹ ਸਾਰਾ ਕਾਂਡ ਕੀਤਾ ਗਿਆ, ਪਰ ਲੋਕ ਚੁੱਪ ਰਹੇ। ਸੀਸੀਟੀਵੀ ਵੀਡੀਓ ਜਿਸ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਸਰਦਾਰ ਮੁੰਡਾ ਇੱਕ ਕੁੜੀ ਨੂੰ ਵੱਢ ਰਿਹਾ ਹੈ। ਪੱਗ ਬੰਨੀ ਹੋਈ ਹੈ ਉਸਨੇ ਸਿਰ ਦੇ ਉੱਪਰ ਅਤੇ ਹੱਥ ਦੇ ਵਿੱਚ ਤਲਵਾਰਾਂ ਫੜੀਆਂ ਹੋਈਆਂ ਨੇ। ਤਲਵਾਰ ਦੇ ਨਾਲ ਹੀ ਉਸਨੇ ਕੁੜੀ ਨੂੰ ਵੱਢਿਆ ਤੇ ਕਾਲੇ ਰੰਗ ਦੇ ਬੈਗ ਦੇ ਵਿੱਚੋਂ ਇਸ ਨੂੰ ਕੱਢਿਆ ਗਿਆ ਸੀ। ਮੋਹਾਲੀ ਦੇ ਫੇਜ਼ ਪੰਜ ਦੇ ਵਿੱਚ ਸਵੇਰੇ ਅੱਠ ਵਜੇ ਦੇ ਕਰੀਬ ਇਹ ਘਟਨਾ ਹੋਈ ਹੈ, ਜਿੱਥੇ ਕਿ ਕੁੜੀ ਦੀ ਜਾਨ ਇੱਕ ਜਵਾਨ ਮੁੰਡੇ ਦੇ ਵੱਲੋਂ ਹਮਲਾ ਕਰਕੇ ਲਈ ਗਈ। ਪੁਲਿਸ ਨੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਤਾਂ ਦੋਹਾਂ ਦੀ ਪਛਾਣ ਹੋ ਚੁੱਕੀ ਹੈ। ਦੱਸ ਦਈਏ ਕਿ ਅੱਠ ਵਜੇ ਦੇ ਕਰੀਬ ਇਹ ਕੁੜੀ ਬੱਸ ਦੇ ਵਿੱਚੋਂ ਉਤਰੀ ਸੀ। ਇਸ ਦੇ ਨਾਲ ਤਿੰਨ ਕੁੜੀਆਂ ਹੋਰ ਉਤਰੀਆਂ ਸਨ। ਇੰਡਸਟਰੀ ਪ੍ਰਾਈਵੇਟ ਜੌਬ ਤੇ ਇਹ ਜਾ ਰਹੀਆਂ ਸਨ ਤੇ ਇੱਕ ਦਰਖਤ ਦੇ ਹੇਠਾਂ ਘਾਤ ਲਗਾ ਕੇ ਪਹਿਲਾਂ ਤੋਂ ਹੀ ਬੈਠਾ ਮੁੰਡਾ ਬੈਗ ਦੇ ਵਿੱਚੋਂ ਤਲਵਾਰ ਕੱਢ ਕੇ ਕੁੜੀ ਦੇ ਵੱਲ ਭੱਜਿਆ ਆਉਂਦਾ ਅਤੇ ਉਸ ਦੇ ਉੱਪਰ ਹਮਲਾ ਕਰ ਦਿੰਦਾ। ਬਾਕੀ ਦੀਆਂ ਕੁੜੀਆਂ ਘਬਰਾ ਕੇ ਉੱਥੋਂ ਭੱਜ ਜਾਂਦੀਆਂ ਨੇ ਅਤੇ ਉਹ ਨੌਜਵਾਨ ਕੁੜੀ ਦੇ ਉੱਪਰ ਸੱਤ ਤੋਂ ਅੱਠ ਵਾਰ ਹਮਲਾ ਕਰਦਾ ਹੈ ਤੇ ਇਸ ਮਗਰੋਂ ਹੀ ਉਸ ਦੀ ਜਾਨ ਗਈ ਹੈ। ਸੀਸੀਟੀਵੀ ਕੈਮਰਿਆਂ ਦੇ ਵਿੱਚ ਸਭ ਕੁਝ ਕੈਦ ਹੋ ਚੁੱਕਿਆ ਹੈ। ਹਾਲਾਂਕਿ ਕੁੜੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਹਸਪਤਾਲ ਲਿਜਾਂਦਾ ਗਿਆ, ਪਰ ਉਸਨੇ ਦਮ ਤੋੜ ਦਿੱਤਾ। ਕੁੜੀ ਦੀ ਪਹਿਚਾਣ ਬਲਜਿੰਦਰ ਕੌਰ ਦੇ ਵਜੋਂ ਕੀਤੀ ਗਈ ਹੈ, ਜੋ ਕਿ ਫਤਿਹਪੁਰ ਜੱਤਾ ਦੀ ਰਹਿਣ ਵਾਲੀ ਸੀ। ਬੱਤੀ ਸਾਲ ਦੀ ਇਹ ਕੁੜੀ ਮੋਹਾਲੀ ਦੇ ਵਿੱਚ ਕਾਲ ਸੈਂਟਰ ਦੇ ਵਿੱਚ ਕੰਮ ਕਰ ਰਹੀ ਸੀ ਤੇ ਦੂਸਰੇ ਪਾਸੇ ਉਸ ਮੁੰਡੇ ਨੂੰ ਵੀ ਪੁਲਿਸ ਦੇ ਵੱਲੋਂ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਹ ਸਾਰਾ ਮਾਮਲਾ ਅਫੇਅਰ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦੇ ਹੋਏ ਮੁੰਡੇ ਨੇ ਇਸ ਘਿਨੌਣੀ ਘਟਨਾ ਨੂੰ ਅੰਜਾਮ ਦਿੱਤਾ।
ਹਾਂਜੀ, ਕੀ ਕੀ ਨਾਮ ਕੀ ਤੁਹਾਡਾ ਜੀ?
ਕੁਲਦੀਪ ਸਿੰਘ ਹੈ ਜੀ ਇਹ।
ਅ, ਕੁਲਦੀਪ ਸਿੰਘ ਜੀ, ਹੋਇਆ ਕੀ ਸੀ, ਪਤਾ ਲੱਗਿਆ ਜੀ?
ਇੱਥੇ ਕੋਈ ਲੜਕੀ ਆਈ ਹੋਣੀ ਸਵੇਰੇ, ਜੌਬ ਕਰਦੀ ਆ ਅੰਦਰ ਕੰਪਨੀ 'ਚ। ਉਹਦਾ ਸਰਦਾਰ ਬੰਦਾ ਸੀਗਾ, ਉਹਨੇ ਮੂੰਹ ਬੰਨਿਆ ਬਤਾ ਆਪਣਾ, ਠੀਕ ਹੈ, ਤੇ ਉਹਦੇ ਨਾਲ ਬਹਿਸ ਬੂਸ ਕਰੀ ਹੋਣੀ ਜਾਂ ਤਾਂ ਜਾਣਕਾਰ ਹੋਣੀ, ਉਹਤੇ ਕਿਰਪਾਨ ਮਾਰੀ ਤੇ ਬਾਂਹ ਵੱਢ ਗਈ ਉਹਦੀ ਤੇ ਸਿਰ ਮਾ ਮਾਰ ਰਿਹਾ ਤਾਂ ਕਿਰਪਾਨਾਂ ਜੀ। ਉਹਨੂੰ ਛੇ ਫੇਸ ਐਂਬੂਲੈਂਸ ਦੇ ਵਿੱਚ ਭੇਜਿਆ ਪਾ ਕੇ ਹਸਪੀਟਲ 'ਚ।
ਪਤਾ ਲੱਗਿਆ ਕੁੜੀ ਕਿੱਥੋਂ ਦੀ ਰਹਿਣ ਵਾਲੀ, ਕੀ ਗੱਲ?
ਨਹੀਂ, ਹਾਲੇ ਪਤਾ ਕਰ ਰਹੇ ਹਾਂ ਸਰ।
ਅੱਛਾ, ਤੇ ਮੁੰਡੇ ਦਾ ਵੀ ਨਹੀਂ ਕੋਈ ਪਤਾ?
ਨਹੀਂ, ਹਾਲੇ ਕੁਛ ਨਹੀਂ ਪਤਾ ਸਰ, ਜਾਣ ਲੱਗੇ ਤੋਂ ਕਰਦੇ ਆ ਪਤਾ ਕੌਣ ਹੈ।
ਹਾਂਜੀ, ਕੀ ਕੀ ਨਾਮ ਕੀ ਤੁਹਾਡਾ ਜੀ?
ਕੁਲਦੀਪ ਸਿੰਘ ਹੈ ਜੀ ਇਹ।
ਅ, ਕੁਲਦੀਪ ਸਿੰਘ ਜੀ, ਹੋਇਆ ਕੀ ਸੀ, ਪਤਾ ਲੱਗਿਆ ਜੀ?
ਇੱਥੇ ਕੋਈ ਲੜਕੀ ਆਈ ਹੋਣੀ ਸਵੇਰੇ, ਜੌਬ ਕਰਦੀ ਆ ਅੰਦਰ ਕੰਪਨੀ 'ਚ। ਉਹਦਾ ਸਰਦਾਰ ਬੰਦਾ ਸੀਗਾ, ਉਹਨੇ ਮੂੰਹ ਬੰਨਿਆ ਬਤਾ ਆਪਣਾ, ਠੀਕ ਹੈ, ਤੇ ਉਹਦੇ ਨਾਲ ਬਹਿਸ ਬੂਸ ਕਰੀ ਹੋਣੀ ਜਾਂ ਤਾਂ ਜਾਣਕਾਰ ਹੋਣੀ, ਉਹਤੇ ਕਿਰਪਾਨ ਮਾਰੀ ਤੇ ਬਾਂਹ ਵੱਢ ਗਈ ਉਹਦੀ ਤੇ ਸਿਰ ਮਾ ਮਾਰ ਰਿਹਾ ਤਾਂ ਕਿਰਪਾਨਾਂ ਜੀ। ਉਹਨੂੰ ਛੇ ਫੇਸ ਐਂਬੂਲੈਂਸ ਦੇ ਵਿੱਚ ਭੇਜਿਆ ਪਾ ਕੇ ਹਸਪੀਟਲ 'ਚ।
ਪਤਾ ਲੱਗਿਆ ਕੁੜੀ ਕਿੱਥੋਂ ਦੀ ਰਹਿਣ ਵਾਲੀ, ਕੀ ਗੱਲ?
ਨਹੀਂ, ਹਾਲੇ ਪਤਾ ਕਰ ਰਹੇ ਹਾਂ ਸਰ।
ਅੱਛਾ, ਤੇ ਮੁੰਡੇ ਦਾ ਵੀ ਨਹੀਂ ਕੋਈ ਪਤਾ?
ਨਹੀਂ, ਹਾਲੇ ਕੁਛ ਨਹੀਂ ਪਤਾ ਸਰ, ਜਾਣ ਲੱਗੇ ਤੋਂ ਕਰਦੇ ਆ ਪਤਾ ਕੌਣ ਹੈ।